ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸਾਰਿਆਂ ਨੂੰ thank you so ਮੱਚ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਬਲੌਗਸ ਦੇਖਣ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ, ਕਮੈਂਟ ਕਰਨ ਲਈ। ਅੱਜ ਚੈਨਲ ਜਿੱਥੇ ਵੀ ਹੈਗਾ ਉਹ ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਆ, ਕਿਉਂਕਿ ਇਨਸਾਨ ਕੋਈ ਵੀ ਆ ਚਾਹੇ ਹੈ ਨਾ, ਬਲੌਗ ਨੂੰ ਬਣਾ ਸਕਦਾ ਏ, ਉਹਨੂੰ ਦੇਖਣਾ, ਉਹਨੂੰ ਸ਼ੇਅਰ ਕਰਨਾ, ਉਹਨਾਂ ਨੂੰ ਪਿਆਰ ਦੇਣਾ, ਉਹ ਤੁਹਾਡੀ ਸਾਰਿਆਂ ਦੇ ਹੱਥ ਵਿੱਚ ਆ ਹੈ ਨਾ, ਵੀ ਕਿਹਨੂੰ ਕਿੰਨੀ ਆ ਦੇ ਕਿਵੇਂ ਦੇਣੀ ਆ ਰਿਸਪੈਕਟ ਹੈ ਨਾ। ਵੀ ਕਹਿੰਦੇ ਹੁੰਦੇ ਨੇ ਸਾਰਿਆਂ ਦੇ ਪਿਆਰ ਸਦਕਾ ਹੀ ਸਾਰਾ ਕੁਛ ਸੰਭਵ ਹੈਗਾ। ਹੁਣ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਮਾਰਨਿੰਗ ਟਾਈਮ ਤੋਂ। ਹਾਂਜੀ, ਇੱਥੇ ਟਾਈਮ ਹੈਗਾ ਸੀ ਛੇ ਵਜੇ ਦਾ, ਕਿਉਂਕਿ ਜਿਵੇਂ ਤੁਸੀਂ ਕੱਲ੍ਹ ਦੇ ਬਲੌਗ 'ਚ ਵੀ ਦੇਖਿਆ ਸੀਗਾ ਨਾ ਵੀ ਆਪਾਂ ਚੰਡੀਗੜ੍ਹ ਗਏ ਹੋਏ ਸੀਗੇ ਅਤੇ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਨੈਕਸਟ ਡੇ ਆਪਾਂ ਫੇਰ ਚੰਡੀਗੜ੍ਹ ਜਾਣਾ ਹੈ ਨਾ। ਅੱਜ ਆਪਾਂ ਜਾਣਾ ਸੀ ਫਿਰ ਚੰਡੀਗੜ੍ਹ, ਕਿਉਂਕਿ ਅੱਜ ਮੈਨੂੰ ਲੱਗਣੀ ਸੀ ਮੰਮੀ ਦੇ ਕੀਮੋ। ਬਸ ਮੈਨੂੰ ਇਹ ਸੀਗਾ, ਮੈਂ ਕਿਹਾ ਜਲਦੀ ਜਲਦੀ ਫਾਸਟਲੀ ਘਰ ਦੇ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਵਾਂ। ਮੈਂ ਝਾੜੂ ਲਗਾ ਲਿਆ ਸੀ ਪਹਿਲਾਂ, ਕਿਚਨ ਦੇ ਕੰਮ ਹੋਏ ਹੋਏ ਸੀਗੇ, ਰੋਟੀ ਵਗੈਰਾ ਜਿਹੜੇ ਉਹ ਆਪਦੇ ਆਪਣੇ ਆਉਂਦੇ ਹੁੰਦੇ ਨੇ ਭੂਆ ਜੀ, ਉਹ ਬਣਾ ਜਾਂਦੇ ਨੇ। ਜਾਣੀ ਹੁਣ ਥੋੜ੍ਹੇ ਜਿਹੇ ਦਿਨ ਤੋਂ ਉਹ ਆਉਣ ਲੱਗ ਗਏ ਸੀਗੇ, ਦੋ ਕੁ ਦਿਨ ਤੋਂ ਉਹ ਬਣਾ ਜਾਂਦੇ ਹੁੰਦੇ ਨੇ। ਬਸ ਇੱਥੇ ਅਸੀਂ ਲੱਗੇ ਸੀਗੇ ਤਿਆਰੀ ਕਰਨ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਹਾ ਧੋ ਕੇ, ਤਾਂ ਨਹਾਤੇ ਧੋਤੇ ਹੋਏ ਹਾਂ ਵੀ ਬਸ ਇਹ ਸੀਗਾ ਵੀ ਚੇਂਜ ਕਰਨੇ ਨੇ। ਬਸ ਜੀ ਆਪਾਂ ਹੁਣ ਮੈਨੂੰ ਇਹ, ਮੈਂ ਕਿਹਾ ਵੀ ਚੱਲ ਜਿਹੜੇ ਕੰਮ ਕਰਨੇ, ਕੁਛ ਇਹ ਸੀਗਾ ਵੀ ਜਿਵੇਂ ਹੁਣ ਕੱਲ੍ਹ ਗਏ ਸੀ, ਕੱਲ੍ਹ ਇਹ ਸੀਗਾ ਵੀ ਸ਼ਾਇਦ ਹੋ ਸਕਦਾ ਹੈ ਵੀ ਥੋੜ੍ਹਾ ਜਲਦੀ ਵਾਪਸ ਆ ਜਾਈਏ, ਪਰ ਅੱਜ ਤਾਂ ਇਹ ਸੀਗਾ ਵੀ ਸ਼ਾਮ ਹੋਣੀ ਓ ਹੋਣੀ ਆ, ਕਿਉਂਕਿ ਉੱਥੇ ਕੀਮੋ ਨੂੰ ਟਾਈਮ ਲੱਗ ਜਾਂਦਾ। ਜਿਵੇਂ ਜਿਹੜੀ ਮੰਮੀ ਦੇ ਲੱਗਦੇ ਉਹਨਾਂ ਨੂੰ ਤਕਰੀਬਨ ਸੱਤ ਅੱਠ ਘੰਟੇ ਦਾ ਉਹਦਾ ਟਾਈਮ ਹੁੰਦਾ ਏ। ਫਿਰ ਇਹ ਆ ਵੀ ਜਾਂਦੀ ਸਾਰ ਤਾਂ ਕੋਈ ਵੀ ਹੈ ਨਾ ਸ਼ੁਰੂ ਨਹੀਂ ਕਰਦਾ ਹੈਗਾ, ਟਾਈਮ ਲੱਗ ਜਾਂਦਾ, ਬੀ ਪੀ ਵਗੈਰਾ ਪਾ ਹੋਰ ਜਾਣੀ ਜੋ ਵੀ ਇਹਨਾਂ ਨੇ ਲੈ ਕਰਨੇ ਹੁੰਦੇ ਨੇ ਚੈੱਕਅਪ ਜਾਂ ਉਹ ਕਰਕੇ, ਫਿਰ ਉਸ ਤੋਂ ਬਾਅਦ ਹੈ ਨਾ ਥੋੜ੍ਹਾ ਥੋੜ੍ਹਾ ਫਿਰ ਵੀ ਟਾਈਮ ਲੱਗਦਾ ਲੱਗਦਾ ਲੱਗ ਜਾਂਦਾ ਹਰ ਚੀਜ਼ ਨੂੰ। ਬਸ ਮੈਂ ਆਪਾਂ ਤਿਆਰ ਹੋ ਗਏ ਸੀਗੇ, ਤਿਆਰ ਹੋ ਕੇ ਫਿਰ ਮੈਂ ਲੱਗੀ ਸੀ ਫਤਿਹ ਦਾ ਸਿਰ ਵਾਹੁਣ, ਕਿਉਂਕਿ ਇੱਥੇ ਉਹਨੇ ਹਜੇ ਨਹਾਉਣਾ ਸੀਗਾ। ਬਸ ਵੀ ਉਹਨੂੰ ਇਹ ਮੈਂ ਕਿਹਾ ਵੀ ਚਲੋ ਹੁਣ ਤੂੰ ਇਹ ਕਰੀਂ ਵੀ ਬਾਅਦ ਵਿੱਚ ਸਾਡੇ ਗਿਆਂ ਤੋਂ ਹੀ ਪੁੱਤ ਨਹਾ ਧੋ ਲਈ ਆਪਦਾ, ਵੀ ਬਸ ਇਹ ਹੋ ਜਾਂਦਾ ਵੀ ਸਿਰ ਬਹਾ ਲਾ ਹੈ ਨਾ, ਵੀ ਸਿਰ ਵਾਹੁਣ ਦਾ ਔਖਾ ਹੋ ਜਾਂਦਾ। ਬਾਕੀ ਤਾਂ ਚਲੋ ਬੱਚੇ ਆਪਦੇ ਕੰਮ ਜੋ ਕਰਨ ਵਾਲੇ ਨੇ ਹੈ ਨਾ ਵੀ ਉਹ ਕਰ ਲੈਂਦੇ ਹੁੰਦੇ ਨੇ। ਇਹਨੇ ਰਹਿਣਾ ਸੀ ਬਸ ਆਪਦੇ ਨਾਨੂ ਕੋਲ, ਕਿਉਂਕਿ ਇਹ ਉੱਥੇ ਆਪਣੇ ਜਿਹੜੇ ਉਹ ਹੁੰਦੇ ਨੇ ਚਾਚਾ ਜੀ ਦੇ ਪੋਤਾ ਪੋਤੀ ਨੇ, ਉਹਨਾਂ ਕੋਲ ਖੇਡ ਲੈਂਦਾ ਹੁੰਦਾ, ਇਹਦਾ ਵਧੀਆ ਜੀਅ ਲੱਗਿਆ ਰਹਿੰਦਾ ਉਹਨਾਂ ਨਾਲ, ਤਾਂ ਕਰਕੇ ਫਿਰ ਇਹ ਉੱਥੇ ਚਲੇ ਜਾਂਦਾ। ਬਾਕੀ ਇਹ ਹੋ ਜਾਂਦਾ ਜੀ ਬੱਚੇ ਦਾ ਹੈ ਨਾ ਹੋਸਪਿਟਲ 'ਚ ਕੋਈ ਕੰਮ ਨਹੀਂ ਹੈਗਾ।
ਤਾਂ ਕਰਕੇ ਇਹਨੂੰ ਨਹੀਂ ਲੈ ਕੇ ਗਏ ਕਦੇ ਵੀ ਹੈਗੇ। ਬਸ ਇੱਥੇ ਸਾਨੂੰ ਬਹੁਤ ਕਾਹਲੀ ਸੀ, ਰੋਟੀ ਅਸੀਂ ਖਾ ਲਈ ਸੀ, ਪੋਚੇ ਵਗੈਰਾ ਲਾ ਕੇ ਮੈਂ ਚੇਂਜ ਕਰਕੇ ਫਿਰ ਅਸੀਂ ਰੋਟੀ ਖਾ ਕੇ ਨਹਾ ਧੋ ਕੇ ਬਸ ਇੱਥੇ ਇਹੀ ਸੀਗਾ ਵੀ ਜਸਟ ਤੁਰਨਾ ਹੀ ਸੀ। ਅਤੇ ਬ ਵੀ ਉਹ ਸੀ, ਗੁਰਪ੍ਰੀਤ ਨੇ ਸੈਲਫ ਮਾਰ ਲਈ ਸੀ, ਕਹਿੰਦਾ ਵੀ ਮੈਂ ਗੱਡੀ ਸਟਾਰਟ ਕਰਦਾ, ਜਦ ਨੂੰ ਕਹਿੰਦਾ ਤੁਸੀਂ ਆ ਜਾਓ। ਮੈਂ ਕਿਹਾ ਚੱਲ ਫਟਾਫਟ ਇਹਦਾ ਸਿਰ ਵਾਹ ਕੇ ਵੀ ਫਿਰ ਉਹ ਕਰਦੀ ਹਾਂ। ਇਹ ਦੇਖੋ ਮੰਮੀ ਦਾ ਸੂਟ ਜਿਹੜਾ ਹੁਣ ਸਿਲਾਈ ਕੀਤਾ ਸੀਗਾ, ਹੈਗਾ ਸਾ ਲਾਈਟ ਜਿਹਾ ਕਲਰ ਆ, ਪਰ ਕੱਪੜਾ ਵੀ ਲਾਈਟ ਹੀ ਆ ਹੈ ਨਾ, ਪਰ ਮੰਮੀ ਨੂੰ ਬਹੁਤ ਆਰਾਮ ਜਿਹਾ ਰਹਿੰਦਾ ਏ ਉਹਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਪਹੁੰਚੇ ਹੋਸਪਿਟਲ। ਹੋਸਪਿਟਲ ਦੇ ਵਿੱਚ ਪਹੁੰਚ ਕੇ, ਕਿਉਂਕਿ ਜੀ ਇੱਥੇ ਪਹੁੰਚਣ ਦਾ ਆਪਣਾ ਟਾਈਮ ਤਕਰੀਬਨ ਫਿਕਸ ਜਿਹਾ ਹੀ ਹੁੰਦਾ ਵੀ ਸਾਢੇ ਕੁ ਅੱਠ ਪੌਣੇ ਨੌ ਨੂੰ ਪਹੁੰਚ ਜਾਈਏ ਆਪਾਂ, ਵੀ ਫਿਰ ਇਹ ਦਵਾਈ ਦੀ ਸਟਾਰਟਿੰਗ ਜੀ ਹੋ ਸਕੇ। ਜਿਵੇਂ ਚਲੋ ਐਂ ਹੁੰਦਾ ਜਿੱਦਣ ਸੈਂਪਲ ਦੇਣੇ ਨੇ ਉੱਦਣ ਵੀ ਥੋੜ੍ਹੀ ਜਲਦੀ ਹੁੰਦੀ ਆ, ਅਤੇ ਜਦੋਂ ਐਂ ਹੁੰਦਾ ਵੀ ਕੀਮੋ ਵਗੈਰਾ ਲੱਗਣੀ ਉਦੋਂ ਵੀ ਥੋੜ੍ਹਾ ਜਲਦੀ ਹੋ ਜਾਣਾ ਪੈਂਦਾ ਹੈ, ਕਿਉਂਕਿ ਫਿਰ ਨਹੀਂ ਨਾ ਕਾਫੀ ਰਸ਼ ਹੋ ਜਾਂਦਾ ਹੈ। ਜਿਵੇਂ ਉੱਥੇ ਉਹਨਾਂ ਦੇ ਬੈੱਡ ਲਗਾਏ ਹੋਏ ਨੇ, ਉਹ ਸ਼ਾਇਦ ਮੈਨੂੰ ਲੱਗਦਾ ਚਾਲੀ ਪੰਜਾਹ ਕੁ ਨੇ ਬੈੱਡ, ਉਹ ਉਨੀਆਂ ਕੁ 'ਤੇ ਹੀ ਫਿਰ ਲਾਉਂਦੇ ਹੁੰਦੇ ਨੇ। ਜਿਹੜਾ ਲੇਟ ਹੋ ਜਾਂਦਾ ਫਿਰ ਉਹ ਇੰਨੇ ਕੁ ਪੇਸ਼ੈਂਟ ਪਾ ਲੈਂਦੇ ਹੁੰਦੇ ਨੇ, ਜਦੋਂ ਲੇਟ ਹੋ ਜਾਂਦਾ ਫਿਰ ਉਹਨਾਂ ਦੀ ਟਰਨ ਉਸ ਤੋਂ ਬਾਅਦ ਆਉਂਦੀ ਹੈ, ਜਿਵੇਂ ਜਿਵੇਂ ਜਿਹਨੇ ਲੱਗ ਕੇ ਛੁੱਟੀ ਹੋਈ ਜਾਂਦੀ ਆ ਉਵੇਂ। ਇਹ ਹੈਗਾ ਸੀ ਪਹਿਲਾਂ ਸ਼ਾਮ ਦਾ ਟਾਈਮ, ਕਾਫੀ ਹਨੇਰੀ ਜਿਹੀ ਚੱਲਦੀ ਸੀ। ਇਹ ਹੈਗਾ ਸੀ ਅੱਠ, ਸਵਾ ਕੁ ਅੱਠ ਦਾ, ਹਾਂਜੀ, ਤਕਰੀਬਨ ਸਵਾ ਕੁ ਅੱਠ, ਸਾਢੇ ਅੱਠ ਦੇ ਵਿਚਾਲੇ ਦਾ ਸੀ। ਕਾਫੀ ਬਹੁਤ ਤੇਜ਼ ਉਤਰਿਆ ਹੋਇਆ ਸੀ ਮੀਂਹ, ਜਾਣੀ ਚਲੋ ਇੱਦਾਂ ਦਾ ਤਾਂ ਨਹੀਂ ਘੱਟ ਦਿੰਦਾ, ਪਰ ਘੱਟ ਦਿਖਦਾ ਏ ਹੈ ਨਾ, ਪਰ ਬਹੁਤ ਤੇਜ਼ ਮੀਂਹ ਪੈ ਰਿਹਾ ਸੀ, ਹਵਾ ਵੀ ਨਾਲ ਚੱਲਦੀ ਸੀ, ਜਾਣੀ ਹਵਾ ਪਹਿਲਾਂ ਨਾਲੋਂ ਥੋੜ੍ਹੀ ਸਲੋਅ ਹੋ ਗਈ ਸੀ। ਅਸੀਂ ਹੁਣ ਤਾਂ ਇਹ ਸੀਗਾ ਵੀ ਚਲੋ ਹੁਣ ਥੋੜ੍ਹੀ ਐਂ ਹੋ ਜਾਊਗਾ, ਨਹੀਂ ਸਵਾ ਅੱਠ ਨਹੀਂ ਸੱਚੋ, ਸਾਢੇ ਅੱਠ ਹੋ ਚੁੱਕੇ ਸੀਗੇ, ਥੋੜ੍ਹਾ ਮਿੰਟ ਉੱਪਰ ਹੀ ਸੀਗੇ ਸਾਢੇ ਅੱਠ ਤੋਂ, ਹਾਂਜੀ, ਕਿਉਂਕਿ ਸਾਢੇ ਅੱਠ ਵਜੇ ਅਸੀਂ ਫਰੀ ਹੋਏ ਹਾਂ। ਫਿਰ ਉਸ ਤੋਂ ਬਾਅਦ ਇੱਕ ਦੋ ਕੁ ਥੋੜ੍ਹੇ ਬਹੁਤੇ ਇੱਧਰ ਉੱਧਰ ਜਿਵੇਂ ਹੁਣ ਹੋ ਜਾਂਦਾ ਹੈ ਨਾ ਵੀ ਪੇਪਰਾਂ ਜਿਹਾਂ ਦਾ ਵੀ ਕੋਈ ਇੱਦਾਂ ਉਹ ਕਰਨ ਵਾਲਾ ਕੰਮ ਉਹ ਕਰ ਕੀਤਾ। ਫਿਰ ਸਾਨੂੰ ਐਵੇਂ ਹੀ ਨਿਕਲਦਿਆਂ ਜਾਣੀ ਟਾਈਮ ਲੱਗ ਗਿਆ ਸੀਗਾ, ਪੌਣੇ ਕੁ ਨੌ ਤਕਰੀਬਨ ਹੋ ਗਏ ਸੀਗੇ ਸ਼ਾਇਦ। ਫਿਰ ਆਪਣੇ ਮਤਲਬ ਕੁਛ ਟਾਈਮ ਅੱਧ ਕੁ ਤੱਕ ਥੋੜ੍ਹਾ ਜਿਹਾ ਮੀਂਹ ਹੈਗਾ ਸੀ, ਫਿਰ ਉਸ ਤੋਂ ਅੱਗੇ ਤਾਂ ਜਾਣੀ ਮੀਂਹ ਪਿਆ ਹੋਇਆ ਸੀ ਬਟ ਹਟ ਗਿਆ ਸੀਗਾ। ਇੱਥੇ ਸਾਨੂੰ ਜਾਣੀ ਕੋਈ ਕੋਈ ਐਵੇਂ ਮਿਲਦਾ ਸੀ, ਸ਼ੋਪਸ ਵਗੈਰਾ ਸਾਰੀਆਂ ਸ਼ੋਪ ਬੰਦ ਹੋ ਚੁੱਕੀਆਂ ਸੀਗੀਆਂ ਨਾ, ਹਨੇਰਾ ਕਾਫੀ ਹੋ ਗਿਆ ਸੀਗਾ। ਇੱਥੇ ਵੀ ਜਾਣੀ ਟਰੈਫਿਕ ਦਾ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਸੀ ਵੀ ਹੈ ਨਹੀਂ ਸੀ, ਪਰ ਜਿਵੇਂ ਚਲੋ ਜਿਨ੍ਹਾਂ ਦੀ ਹੈ ਨਾ ਕੋਈ ਮਜਬੂਰੀਆਂ ਨੇ ਜਾਂ ਜ਼ਰੂਰੀ ਹੈ, ਜਿਨ੍ਹਾਂ ਨੂੰ ਬਸ ਐਵੇਂ ਥੋੜ੍ਹੀ ਥੋੜ੍ਹੀਆਂ ਗੱਡੀਆਂ ਮਿਲ ਮਿਲ ਰਹੀਆਂ ਸੀਗੀਆਂ। ਸਾਨੂੰ ਘਰ ਪਹੁੰਚਦਿਆਂ ਨੂੰ ਹੋ ਗਏ ਸੀ ਸਾਢੇ ਦਸ ਵਜੇ। ਹਜੇ ਅਸੀਂ ਫਿਲਹਾਲ ਇਹ ਸੀਗਾ ਵੀ ਰੋਟੀ ਖਾਣ ਵਗੈਰਾ ਨਹੀਂ ਸੀ ਰੁਕੇ, ਕਿਉਂਕਿ ਉਹ ਤਾਂ ਨਹੀਂ ਸੀ ਰੁਕੇ। ਸਾਨੂੰ ਇਹ ਸੀ ਵੀ ਇੱਕ ਤਾਂ ਦੁਪਹਿਰ ਨੂੰ ਇਹ ਸੀਗਾ ਵੀ ਲੰਚ ਬਾਹਰ ਕੀਤਾ ਹੈ ਹੈ ਨਾ, ਜੇ ਆਪਾਂ ਕਹਿੰਦੇ ਹੁੰਦੇ ਨੇ ਵੀ ਬਾਹਰਲੀ ਵੀ ਇੱਕ ਦੋ ਕੁ ਵਾਰੀ ਉਹ ਵੀ ਵਧੀਆ ਲੱਗਦੀ, ਜੇ ਆਪਾਂ ਰੂਟੀਨ 'ਚ ਖਾਣੀ ਹੋਵੇ ਨਾ, ਨਹੀਂ ਖਾ ਹੁੰਦੀ ਹੈਗੀ। ਤਾਂ ਕਰਕੇ ਦੁਪਹਿਰ ਨੂੰ ਨਾ ਲੰਚ ਬਾਹਰ ਕਰਨ ਕਰਨ ਕਰਕੇ ਮਨ ਮਨ ਨਹੀਂ ਮੰਨਿਆ ਬਿਲਕੁਲ ਵੀ। ਫਿਰ ਸਾਨੂੰ ਪੈ ਸੌਂਦਿਆਂ ਨੂੰ ਹੋ ਗਏ ਸੀਗੇ ਸਵਾ ਗਿਆਰਾਂ, ਸਵਾ ਗਿਆਰਾਂ ਸੌਂਏ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਟਾਈਮ ਢਾਈ ਵੱਜ ਗਏ ਹੈ ਨਾ। ਫਿਰ ਸਾਨੂੰ ਦੁਬਾਰਾ ਉੱਠਣਾ ਪੈ ਗਿਆ ਕਿਉਂਕਿ ਆਪਣੇ ਗਾਂ ਸੂਈ ਸੀ ਅੱਜ, ਉਹਦੇ ਕਰਕੇ ਫਿਰ ਡੈਡੀ ਉੱਠੇ ਹੋਏ ਸੀਗੇ। ਡੈਡੀ ਨੇ ਵਿਚਾਰੇ ਨੇ ਸੁੱਖ ਸਾਕ ਜੀ ਉਹਨੂੰ ਵਿਛਾਈ ਹੈ ਨਾ, ਉਹ ਕਰਿਆ। ਇੱਕ ਤੁਹਾਨੂੰ ਪਤਾ ਹੈ ਨਾ ਵੀ ਇਹ ਹੁੰਦੇ ਵੀ ਇਹੋ ਜਿਹੇ ਨੇ, ਖਿੰਡੀਆਂ ਜਿਹੀਆਂ ਲੱਤਾਂ ਨੇ। ਫਿਰ ਮੈਂ ਨਾਲ ਉੱਠ ਕੇ ਹੈ ਨਾ ਉਹਨੂੰ ਕਾੜਾ ਵਗੈਰਾ ਜਿਵੇਂ ਧਰਨਾ ਸੀ ਜਾਂ ਹੋਰ ਗਰਮ ਪਾਣੀ ਕਰਕੇ ਦੇਣਾ ਸੀ। ਚਲੋ ਆਏਂ ਆ ਹੈ ਨਾ ਵੀ ਡੈਡੀ ਉਹਨਾਂ ਨੇ ਇਹ ਕਦੇ ਕੁਛ ਕੀਤਾ ਨਹੀਂ, ਚਲੋ ਉੱਦਾਂ ਹੈ ਨਾ ਜੋ ਜ਼ਿੰਮੇਵਾਰੀਆਂ ਕਰਦੇ ਨੇ, ਜਿਵੇਂ ਮੰਮੀ ਚੱਲ ਕਹਿ ਦਿੰਦੇ ਨੇ, ਉਹ ਕਰ ਲੈਂਦੇ ਨੇ ਸਾਰਾ ਕੁਛ। ਪਰ ਹੁਣ ਜਾਣੀ ਮੰਮੀ ਦੇ ਪਿਆਂ ਕਰਕੇ ਫਿਰ ਹੈ ਨਾ ਜੇ ਉਹ ਚੀਜ਼ ਆਪਾਂ ਕੀਤੀ ਨਹੀਂ ਹੈ ਨਾ, ਉਹ ਚੀਜ਼ ਦਾ ਨਹੀਂ ਪਤਾ ਹੁੰਦਾ। ਬਸ ਇੰਨਾ ਪਤਾ ਹੁੰਦਾ ਹੈ ਨਾ ਵੀ ਇੱਧਰ ਉੱਧਰ ਬੰਨ੍ਹਤੇ ਖੋਲ੍ਹਤੇ, ਉਹਨਾਂ ਨੂੰ ਕੀ ਖਾਣ ਪੀਣ ਨੂੰ ਦੇਣਾ ਹੈ ਜਾਂ ਕਿਵੇਂ ਕਰਨਾ ਹੈ, ਉਹ ਚੀਜ਼ਾਂ ਦੀ ਨਹੀਂ ਨੌਲੇਜ ਸੀਗੀ ਇੰਨੀ। ਤਾਂ ਕਰਕੇ ਜਿਹੜੀ ਚੀਜ਼ ਦੀ ਨੌਲੇਜ ਨਹੀਂ ਹੈ ਨਾ, ਉਹ ਚੀਜ਼ ਆਪਾਂ ਨਹੀਂ ਕਰ ਸਕਦੇ ਹੈਗੇ। ਜਿਹਦਾ ਕੰਮ ਉਹਨੂੰ ਹੀ ਸੌਂਦਾ ਏ ਹੈ ਨਾ। ਪਰ ਫਿਰ ਐਵੇਂ ਆ, ਫਿਰ ਸਾਨੂੰ ਹੋ ਗਈ ਸੀ ਤਿੰਨ ਸਵਾ ਤਿੰਨ ਸੌਣ ਲੱਗਿਆਂ ਨੂੰ। ਬਸ ਫਿਰ ਹੁਣ ਜੀ ਆਪਾਂ ਕਰਦੇ ਹਾਂ ਬਲੌਗ ਦੀ ਐਂਡਿੰਗ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay, bye, take care, love you all members. ਮੀਂਹ ਪੈ ਗਿਆ, ਥੋੜ੍ਹੀ ਰਾਹਤ।